ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ ਤੇ ਚੜ੍ਹਦੀਆਂ ਕਲਾ ਵਿੱਚ ਹੋਵੋਗੇ। ਮੈਂ Malkeet Deol ਹਾਜ਼ਰ ਹਾਂ ਇੱਕ ਹੋਰ ਵੀਡੀਓ ਤੁਹਾਡੇ ਵਾਸਤੇ, ਤੇ ਅੱਜ ਆਪਾਂ ਡਿਸਕਸ ਕਰਾਂਗੇ motivation ਸੋਰਸ ਬਾਰੇ। ਤੇ ਤੁਸੀਂ ਸੋਚੋਗੇ ਵੀ ਕਿਉਂ ਹਮੇਸ਼ਾ motivation, ਮਾਈਂਡਸੈਟ, ਇਹੋ ਜਿਹੀਆਂ ਗੱਲਾਂ ਕਿਉਂ ਕਰਦੇ ਰਹਿੰਦੇ ਆ, ਕਿਉਂ ਜ਼ਰੂਰੀ ਆ? ਤੇ ਹੁਣ ਆਪਾਂ ਡਿਸਕਸ ਕਰਦੇ ਹਾਂ ਆਪਣੇ ਬਿਜ਼ਨਸ ਬਾਰੇ ਕਿ ਇਹਨਾਂ ਦਾ ਇਹਦੇ ਵਿੱਚ ਕੀ ਰੋਲ ਆ, ਕੀ ਇਹਦੇ ਸੋਰਸ ਆ। ਜੀ ਹੁਣ ਆਪਾਂ ਗੱਲ ਸ਼ੁਰੂ ਕਰਦੇ ਹਾਂ। ਜਿਵੇਂ ਬਿਜ਼ਨਸ ਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਨੂੰ ਲੋੜ ਸੀਗੀ, ਕਿਸੇ ਨੇ ਵੀ ਬਿਜ਼ਨਸ ਨੂੰ ਜੁਆਇਨ ਕੀਤਾ ਫਾਈਨੈਂਸ਼ਲੀ ਕੰਡੀਸ਼ਨ ਆਪਣੀ ਸਟਰੋਂਗ ਕਰਨ ਵਾਸਤੇ, ਤੇ ਕਿਸੇ ਨੇ ਇਹ ਵਾਲਾ ਬਿਜ਼ਨਸ ਜਿਹੜਾ ਹੈਗਾ ਸੀਗਾ ਜੁਆਇਨ ਕੀਤਾ ਆਪਣਾ ਨਾਮ ਕਮਾਉਣ ਵਾਸਤੇ। ਯਾਨੀ ਕਿ ਸਭ ਤੋਂ ਪਹਿਲਾਂ ਆਪਾਂ ਨੂੰ ਇਹ ਵਾਲੀ ਨੀਡ ਸੀਗੀ, ਫਿਰ ਆਪਣੀ ਇਹ ਵਾਲੀ ਇੱਛਾ ਹੋਈ ਕਿ ਇਹਨੂੰ ਹੁਣ ਆਪਾਂ ਕੁਛ ਕਰੀਏ, ਕੋਈ ਆਪਣੇ ਆਈਡੀਆ ਆਪਾਂ ਨੂੰ ਆਉਣ ਲੱਗਾ ਕਿ ਇਹ ਵਾਲਾ ਕੰਮ ਆਪਾਂ ਨੂੰ ਕਰਨਾ ਚਾਹੀਦਾ। ਉਹ ਤੋਂ ਬਾਅਦ 'ਚ ਆਪਾਂ ਐਕਸ਼ਨ ਲਿਆ, ਯਾਨੀ ਕਿ ਆਪਣਾ ਇੱਕ ਸਟੈਪ ਅੱਗੇ ਵਧਾਇਆ, ਤੇ ਉਹ ਤੋਂ ਬਾਅਦ 'ਚ ਆਪਾਂ ਜੁਆਇਨ ਕਰ ਲਿਆ। ਫਿਰ ਆਪਾਂ ਰਿਸਰਚ ਸ਼ੁਰੂ ਕੀਤੀ ਕਿ ਕਿੱਦਾਂ ਸਕਸੈਸ ਹੋਇਆ ਜਾਵੇ। ਫਿਰ ਆਪਾਂ ਯਾਨੀ ਕਿ ਰਿਸਰਚ ਸਾਰੀ ਕਰਦੇ ਰਹੇ, ਕਰਦੇ ਰਹੇ, ਤੇ ਫਿਰ ਆਪਾਂ ਆਪਣੀ ਉਸ ਮੰਜ਼ਿਲ ਤੱਕ ਪਹੁੰਚ ਗਏ, ਆਪਾਂ ਉਹਦੀ ਪ੍ਰਾਪਤੀ ਕਰ ਲਈ। ਫਿਰ ਥੋੜ੍ਹੇ ਟਾਈਮ ਬਾਅਦ ਤੱਕ ਸ਼ਾਂਤੀ ਹੋਈ, ਫਿਰ ਆਪਾਂ ਦੂਜਾ ਗੋਲ ਨਿਸ਼ਚਿਤ ਕੀਤਾ। ਫਿਰ ਆਪਾਂ ਹੌਲੀ ਹੌਲੀ, ਕਿਉਂਕਿ ਫਿਰ ਆਪਾਂ ਨੂੰ ਉਹੀ ਲੋੜ ਫਿਰ ਮਹਿਸੂਸ ਹੋਈ ਕਿ ਆਪਾਂ ਹੋਰ ਸਕਸੈਸ ਹੋਣਾ, ਆਪਾਂ ਹੋਰ ਕਾਮਯਾਬ ਹੋਣਾ। ਫਿਰ ਉਹ ਸਰਕਲ ਫਿਰ ਸਾਰਾ ਉਸ ਤਰ੍ਹਾਂ ਹੀ ਘੁੰਮਦਾ ਹੈ। ਤੇ ਇਹ ਸਾਰੇ ਆਉਂਦੇ ਆ ਆਪਣੇ ਅੰਦਰੂਨੀ motivation ਵਿੱਚ, ਜਦੋਂ ਕਿ ਆਪਾਂ ਖੁਦ ਸਾਰਾ ਕੁਝ ਸੋਚਦੇ ਹਾਂ। ਤੇ ਇਹ ਜਦੋਂ ਆਪਾਂ ਖੁਦ ਆਪਣੇ ਬਾਰੇ ਇੱਦਾਂ ਸੋਚਣਾ ਸ਼ੁਰੂ ਕਰਦੇ ਹਾਂ, ਤੇ ਫਿਰ ਬਹੁਤ ਹੀ ਜਲਦੀ ਆਪਾਂ ਨੂੰ ਸਕਸੈਸ ਮਿਲਦੀ ਆ। ਪਰ ਇਸ ਦੇ ਉਲਟ ਜੇਕਰ ਕੋਈ ਹਮੇਸ਼ਾ ਆਪਾਂ ਨੂੰ ਪੁਸ਼ ਕਰੇ, ਜਿੱਦਾਂ ਕਿ ਕੋਈ ਇੱਕ ਬੱਚਾ ਵਾ, ਇੱਕ ਤੇ ਆਪਣੇ ਖੁਦ ਆਪ ਸੋਚ ਕੇ ਸਟੱਡੀ ਕਰਦਾ ਕਿ ਮੈਂ ਸਕਸੈਸ ਹੋਣਾ, ਮੈਂ ਐਗਜ਼ਾਮ ਵਿੱਚੋਂ ਫਸਟ ਆਉਣਾ, ਤਾਂ ਕਰਕੇ ਕਰਦਾ। ਤੇ ਇੱਕ ਨੂੰ ਯਾਨੀ ਕਿ ਕੋਈ ਲਾਲਚ ਦੇ ਕੇ ਕਰਾਉਂਦਾ ਵਾ ਕਿ ਤੈਨੂੰ ਆਹ ਵਾਲੀ ਚੀਜ਼ ਮਿਲੂਗੀ, ਆਹ ਵਾਲੀ ਚੀਜ਼ ਮਿਲੂਗੀ, ਕਿ ਤੂੰ ਪੜ੍ਹ ਤੇ ਫਸਟ ਆ, ਇਸ ਪੋਜੀਸ਼ਨ ਤੱਕ ਪਹੁੰਚ, ਉਹ ਤਾਂ ਕਰਕੇ ਕਰਦਾ। ਪਰ ਇਹ ਵਾਲਾ ਜਿਹੜਾ ਵਾ ਬਾਹਰੀ ਜਿਹੜਾ motivation, ਉਹ ਜ਼ਿਆਦਾ ਦੇਰ ਤੱਕ ਕੰਮ ਨਹੀਂ ਆਉਂਦਾ। ਕਿਉਂ? ਕਿਉਂਕਿ ਉਸ ਕੰਮ ਕਰਨ ਦੇ ਵਿੱਚ ਬੱਚੇ ਨੂੰ ਇੱਕ ਸਿਰਫ ਖੁਸ਼ੀ ਮਿਲੀ, ਉਹਨੇ ਕੀਤਾ ਕਿਉਂਕਿ ਉਹਨੂੰ ਕੋਈ ਲਾਲਚ ਦਿੱਤਾ ਗਿਆ ਸੀਗਾ। ਪਰ ਜਿਹੜਾ ਅੰਦਰੂਨੀ ਆ, ਜਿਹੜਾ ਆਪਾਂ ਖੁਦ ਕਰਦੇ, ਇਹਦੇ ਨਾਲ ਸਰਟੀਫਿਕੇਸ਼ਨ ਮਿਲਦੀ ਆ ਆਪਾਂ ਸਾਰਿਆਂ ਨੂੰ। ਸੋ ਅੰਦਰੂਨੀ ਮੋਟੀਵੇਟ ਹੋਣਾ ਵੀ ਬਹੁਤ ਜ਼ਰੂਰੀ ਆ। ਸਿਰਫ ਜਿਹੜੀਆਂ ਬਾਹਰੀ ਚੀਜ਼ਾਂ ਵਾ ਉਹ ਹਮੇਸ਼ਾ ਕੰਮ ਨਹੀਂ ਆਉਂਦੀਆਂ। ਬਾਹਰੋਂ ਵੀਡੀਓ ਦੇਖ ਲਈ, ਬਾਹਰੋਂ ਗੱਲਾਂ ਸੁਣ ਲਈਆਂ, ਇਹ ਸਿਰਫ ਕੰਮ ਨਹੀਂ ਹੁੰਦਾ। ਸਭ ਤੋਂ ਪਹਿਲਾਂ ਲੋੜ ਹੋਣੀ, ਲੋੜ ਨੂੰ ਸਮਝਣਾ ਜ਼ਰੂਰੀ ਆ, ਉਹਦੇ ਵਾਸਤੇ ਸਹੀ ਐਕਸ਼ਨ ਹੋਣਾ ਕਰਨਾ ਜ਼ਰੂਰੀ ਆ। ਸੋ ਹੁਣ ਮੈਂ ਤੁਹਾਨੂੰ ਇਹ ਗੱਲ ਫਿਰ ਦੁਬਾਰਾ ਇਹ ਕਹਿਣਾ ਚਾਹਾਂਗੀ ਕਿ ਜਿਨ੍ਹਾਂ ਨੇ ਹਾਲੇ ਤੱਕ ਐਕਸ਼ਨ ਨਹੀਂ ਲਿਆ ਅਤੇ ਉਹ ਮਹਿਸੂਸ ਕਰਦੇ ਆ ਕਿ ਉਹਨਾਂ ਨੂੰ ਕਿਸੇ ਚੀਜ਼ ਦੀ ਜ਼ਰੂਰਤ ਆ, ਉਹ ਪੂਰੀ ਵੀ ਕਰਨਾ ਚਾਹੁੰਦੇ, ਇੱਛਾ ਵੀ ਉਹਨਾਂ ਦੀ ਹੈਗੀ ਆ, ਅਤੇ ਉਹਨਾਂ ਨੂੰ ਹੁਣ ਲੋੜ ਹੈਗੀ ਆ ਕਿ ਆਪਣਾ ਐਕਸ਼ਨ ਲਵੋ ਤਾਂ ਕਿ ਤੁਸੀਂ ਅੱਗੇ ਹੋਰ ਰਿਸਰਚ ਕਰਕੇ ਅੱਗੇ ਵੱਧ ਸਕੋ। ਤੁਹਾਨੂੰ ਹਰ ਵੇਲੇ ਅਸੀਂ ਮੋਟੀਵੇਟ ਕਰਨ ਲਈ ਹੈਗੇ ਆ, ਪੂਰੀ ਟੀਮ ਤੁਹਾਡੀ ਹੈਲਪ ਕਰਨ ਲਈ ਤਿਆਰ ਆ। ਅਤੇ ਕੱਲ੍ਹ ਨੂੰ ਫਿਰ ਹੁਣ ਆਪਾਂ ਦੁਬਾਰਾ ਮਿਲਾਂਗੇ ਅਤੇ ਹੋਰ ਥੋੜ੍ਹੇ ਜਿਹੇ motivation ਬਾਰੇ ਆਪਾਂ ਜਿਹੜੇ ਆ ਸੋਰਸ ਜਾਂ ਹੋਰ ਬੁੱਕਸ, ਟਿਪਸ, ਇਹੋ ਜਿਹਾ ਸਾਰਾ ਕੁਝ ਆਪਾਂ ਸ਼ੇਅਰ ਕਰਾਂਗੇ। ਅਤੇ ਅੱਜ ਤੱਕ ਵਾਸਤੇ ਸਤਿ ਸ਼੍ਰੀ ਅਕਾਲ।